ਕੁੜੀਆਂ ਨੂੰ ਸੇਧ ਤੁਹਾਡੇ ਤੋਂ ਲੈਣੀ ਚਾਹੀਦੀ ਹੈ ਕਿ ਜੇ
ਮੈਨੂੰ ਲੱਗਦਾ ਕਿ ਮੁੰਡਿਆਂ ਦੇ ਸੁਪਨੇ ਪੂਰੇ ਕਰਨ ਲਈ ਅਸੀਂ ਜ਼ਮੀਨਾਂ ਵੀ ਵੇਚ ਦਿੰਦੇ ਹਾਂ ਨਾ, 25-25, 30-30 ਲੱਖ ਵੀ ਦੇ ਦਿੰਦੇ ਹਾਂ। ਤੇ ਜੇ ਕਿਸੇ ਦੇ ਘਰ ਦੇ ਵਿੱਚ ਕੋਈ ਕੁੜੀ ਦਾ ਛੋਟਾ ਜਿਹਾ ਸੁਪਨਾ ਹੋਵੇ, ਟੀਚਰ ਬਣਨ ਦਾ ਹੋਵੇ, ਪੜ੍ਹੇ ਲਿਖਣ ਵੀ ਪੜ੍ਹਨਾ ਚਾਹੁੰਦੇ ਹਾਂ, ਇਹ ਐਜੂਕੇਸ਼ਨ ਲੈਣਾ ਚਾਹੁੰਦੇ ਹਾਂ, ਇਹ ਕੋਰਸ ਕਰਨਾ ਚਾਹੁੰਦੀ ਹਾਂ, ਜਾਂ ਮੈਂ ਸਿੰਗਿੰਗ ਕਰਨਾ ਚਾਹੁੰਦੀ ਹਾਂ, ਜਾਂ ਮੈਂ ਕੁਝ ਵੀ ਕਰਨਾ ਚਾਹੁੰਦੀ ਹਾਂ, ਇੱਕ ਵਾਰੀ ਕੁੜੀਆਂ ਪੈਸੇ ਨਹੀਂ ਮੰਗਦੀਆਂ ਕਿ ਡੈਡੀ ਮੈਨੂੰ ਪੈਸੇ ਦਿਓ, ਮੈਂ ਸੁਪਨੇ ਪੂਰੇ ਕਰਨੇ ਆ। ਇੱਕ ਵਾਰੀ ਹਰ ਕੁੜੀ ਨੂੰ, ਹਰ ਫਾਦਰ ਨੂੰ, ਹਰ ਮਦਰ ਨੂੰ ਸਪੋਰਟ ਕਰਨਾ ਚਾਹੀਦਾ। ਜੋ ਵੀ ਪੰਜਾਬ 'ਚ ਮੇਰਾ ਇਹ ਪੋਡਕਾਸਟ ਦੇਖ ਰਿਹਾ ਹੈ, ਮੈਂ ਸਾਰੇ ਪੇਰੈਂਟਸ ਨੂੰ ਇਹ ਰਿਕੁਐਸਟ ਕਰਨਾ ਚਾਹੁੰਦੀ ਹਾਂ, ਕੁੜੀਆਂ ਜਿਹੜੀ ਆਪਣੀ ਜ਼ਿੰਦਗੀ ਹੈ ਨਾ, ਬੈਸਟ ਪਾਰਟ ਪੇਕੇ ਘਰ ਜਿਉਂਦੀਆਂ। ਜਦੋਂ ਉਹਨਾਂ ਦਾ ਵਿਆਹ ਹੋ ਜਾਂਦਾ, ਵੈਸੇ ਹੀ ਅੱਧੀਆਂ ਮਰ ਜਾਂਦੀਆਂ, ਇੱਕ ਡਰ ਦੇ ਨਾਲ ਸਹੁਰੇ ਪਰਿਵਾਰ 'ਚ ਜਾਂਦੀਆਂ, ਉੱਥੇ ਤੇ ਵਿਚਾਰੀਆਂ ਦੇ ਕਦੀ ਸੁਪਨੇ ਪੂਰੇ ਹੁੰਦੇ ਹੀ ਨਹੀਂ ਹੈ। ਬਟ ਮਾਂ ਪਿਓ ਦਾ ਫਰਜ਼ ਬਣਦਾ ਧੀਆਂ ਦੇ ਸੁਪਨੇ ਕੁਆਰੇ ਹੁੰਦੇ ਜ਼ਰੂਰ ਪੂਰੇ ਕਰਨ ਦਾ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ। ਕੋਈ ਕਿਸਮਤ ਵਾਲੀਆਂ ਕੁੜੀਆਂ ਹੁੰਦੀਆਂ ਜਿਨ੍ਹਾਂ ਨੂੰ ਬਹੁਤ ਚੰਗੇ ਸਹੁਰੇ ਮਿਲ ਜਾਂਦੇ ਆ, ਬਹੁਤ ਚੰਗਾ ਘਰ ਵਾਲਾ ਮਿਲ ਜਾਂਦਾ, ਤੇ ਜਿਹੜਾ ਕਹਿੰਦਾ ਵੀ ਚੱਲ ਆਪਣੇ ਸੁਪਨੇ ਪੂਰੇ ਕਰ, ਅਦਰਵਾਈਜ਼ ਨਹੀਂ। ਜੋ ਉਡਾਰੀ ਕੁੜੀ ਪੇਕੇ ਘਰ ਲਾ ਸਕਦੀ ਹੈ ਨਾ, ਸਹੁਰੇ ਘਰ ਨਹੀਂ ਲਾ ਸਕਦੀ।
ਰਾਣੀਆਂ ਤਾਂ ਬਾਪੂ ਹੀ ਬਣਾ ਕੇ ਰੱਖ ਸਕਦੇ ਆ, ਅਗਲੇ ਘਰ ਵਾਲੇ ਨਹੀਂ।
ਬਿਲਕੁਲ। ਅਗਲੇ ਘਰ ਵਾਲੇ ਤਾਂ ਫਿਰ ਬਹੁਤ ਕੁਝ ਹੋਰ ਹੀ ਬਣਾ ਦਿੰਦੇ ਆ, ਉਹ ਤਾਂ ਕੰਮ ਵਾਲੀਆਂ ਹੀ ਬਣਾ ਦਿੰਦੇ ਆ।
ਬਿਲਕੁਲ, ਵੀ ਇਹ ਕੰਮ ਕਰਨਾ ਹੀ ਪੈਣਾ, ਉਹ ਵਿਚਾਰੀ ਕੁਝ ਬੋਲ ਵੀ ਨਹੀਂ ਸਕਦੀ ਉੱਥੇ ਕਿ ਮੈਨੂੰ ਮੇਰੇ
ਵਿਚਾਰੀ ਮੇਰੇ ਕੋਲ ਤੇ ਬਹੁਤ ਕੁੜੀਆਂ ਮਨਪ੍ਰੀਤ ਜਿਹੜੀਆਂ ਜਿਨ੍ਹਾਂ ਦੀ ਡਾਈਟ ਚੱਲਦੀ ਹੈ, ਉਹ ਤੇ ਵਿਚਾਰੀਆਂ ਬਰੋਕਲੀ ਵੀ ਨਹੀਂ ਖਾ ਸਕਦੀਆਂ। ਜੇ ਉਹ ਬਰੋਕਲੀ ਲੈ ਕੇ ਆਉਂਦੀ ਆਪਣੀ ਡਾਈਟ ਦੇ ਵਿੱਚ ਤੇ ਉਹਦੀਆਂ ਸੱਸਾਂ ਕਹਿੰਦੀਆਂ ਹੁਣ ਤੂੰ ਬਰੋਕਲੀ ਖਾਣੀ ਹੈ, ਅਸੀਂ ਤੇ ਕਦੀ ਸਬਜ਼ੀਆਂ ਦੇਖੀਆਂ ਵੀ ਨਹੀਂ। ਨਵੀਆਂ ਨਵੀਆਂ ਗੱਲਾਂ ਤੁਹਾਡੇ ਤੋਂ ਸਿੱਖਣ ਨੂੰ ਮਿਲਦੀਆਂ। ਅਗਰ ਇੱਕ ਘਰ ਦੀ ਨੂੰਹ ਫਿੱਟ ਹੈ, ਨੂੰਹ ਹੈਲਦੀ ਹੈ, ਤੁਹਾਨੂੰ ਨਹੀਂ ਲੱਗਦਾ ਉਹ ਘਰ ਹੈਲਦੀ ਹੈ?
ਬਿਲਕੁਲ।
ਕਿ ਨੂੰਹਾਂ ਪਿਆਜ਼ ਟਮਾਟਰ ਹੀ ਖਾਣ, ਹੈਲਦੀ ਚੀਜ਼ਾਂ ਨਾ ਖਾਣ। ਨੂੰਹ ਨੂੰ ਕਦੇ ਧੀ ਦਾ ਦਰਜਾ ਦਿੱਤਾ ਹੀ ਨਹੀਂ ਗਿਆ, ਪਤਾ ਇਹ ਬੜਾ ਕੌੜਾ ਸੱਚ ਹੈ। ਆਪਾਂ ਕਹਿੰਦੇ ਆਪਾਂ ਧੀ ਬਣਾ ਕੇ ਰੱਖਾਂਗੇ ਰੱਖਾਂਗੇ, ਨਹੀਂ ਰੱਖਦਾ ਕੋਈ ਵੀ। ਜਿਹਦੀ ਧੀ ਹੈ ਉਹਦੀ ਧੀ ਹੀ ਰਹਿਣੀ ਹੈ। ਮੇਰੀਆਂ ਗੱਲਾਂ ਕਈਆਂ ਨੂੰ ਕੌੜੀਆਂ ਵੀ ਲੱਗਦੀਆਂ ਹੋਣਗੀਆਂ, ਬਟ ਜੇ ਸਾਡੇ ਸਮਾਜ ਵਿੱਚ, ਪੰਜਾਬ ਵਿੱਚ, ਸਪੈਸ਼ਲੀ ਪਿੰਡਾਂ ਵਿੱਚ ਨੂੰਹਾਂ ਨੂੰ ਧੀਆਂ ਬਣਾ ਲਈਏ ਨਾ ਆਪਾਂ, ਬੜੇ ਘਰਾਂ ਦੇ ਕਲੇਸ਼ ਖਤਮ ਹੋ ਜਾਣਗੇ। ਪਰ ਨਹੀਂ ਬਣਾਉਂਦਾ ਕੋਈ।
ਸਹੀ ਗੱਲ ਹੈ। ਬਹੁਤ ਕੇਸ ਦੇਖਣ ਨੂੰ ਮਿਲਦੇ ਨੇ, ਅਸੀਂ ਤੇ ਲਗਾਤਾਰ ਜਿਵੇਂ ਅਸੀਂ ਖਬਰਾਂ ਕਰਦੇ ਰਹਿੰਦੇ ਹਾਂ। ਨਹੀਂ
ਤੇ ਜਾਂ ਫਿਰ ਉਹਨੂੰ ਮੂਹਰੇ ਹੋ ਕੇ ਬੋਲਣਾ ਚਾਹੀਦਾ, ਕਿਉਂਕਿ ਇਹ ਅੱਜ ਮੈਂ ਆਵਾਜ਼ ਚੱਕ ਰਹੀ ਹਾਂ ਪੰਜਾਬ ਦੀ ਹਰ ਉਸ ਕੁੜੀ ਦੀ ਜਿੰਨੇ ਮੇਰੇ ਖਿਆਲ 5 ਸਾਲ, 10 ਸਾਲ, 15 ਸਾਲ, 20 ਸਾਲ ਹੋ ਗਏ, ਬੱਚੇ ਵੀ ਜਵਾਨ ਹੋ ਗਏ, ਬੰਦੇ ਤੋਂ ਮਾਰ ਹੀ ਖਾਧੀ ਹੈ, ਬਟ ਉਹ ਮੂਹਰੇ ਨਹੀਂ ਆਈਆਂ। ਤੇ ਜਿਹੜੀਆਂ ਮੂਹਰੇ ਆਈਆਂ ਉਹਨਾਂ ਨੂੰ ਆਪਾਂ ਕਰੈਕਟਰਲੈਸ ਕਹਿ ਦਿੰਦੇ ਹਾਂ।
ਕੀ ਉਹ ਕਰੈਕਟਰਲੈਸ ਹੈ? ਜੇ ਤੁਸੀਂ ਬੰਦੇ ਦੀ ਮਾਰ ਖਾਂਦੇ ਹੋ ਸਾਰੀ ਉਮਰ, ਫਿਰ ਤੁਸੀਂ ਠੀਕ ਹੋ, ਤੇ ਜੇ ਤੁਸੀਂ ਕਹਿੰਦੇ ਹੋ ਵੀ ਮੈਂ ਮਾਰ ਨਹੀਂ ਖਾਣੀ, ਤੁਸੀਂ ਹੈਲਪ ਲੈਂਦੇ ਹੋ, ਫਿਰ ਤੁਸੀਂ ਕਰੈਕਟਰਲੈਸ ਹੋ ਜਾਂਦੇ ਹੋ। ਫੋਰਨ ਦੇ ਵਿੱਚ ਤੇ ਗੱਲਾਂ ਨਹੀਂ ਹੈ, ਉੱਥੇ ਤਾਂ ਕੁੜੀ ਮਿੰਟ ਲਾਉਂਦੀ ਹੈ ਫੋਨ ਕਰਨ ਨੂੰ, ਉਹ ਮਿੰਟ 'ਚ ਪੁਲਿਸ ਵੀ ਆ ਜਾਂਦੀ, ਬੰਦੇ ਨੂੰ ਫੜ ਕੇ ਲੈ ਜਾਂਦੀ ਹੈ। ਕੁੜੀ ਮਾਰ ਕਿਉਂ ਖਾਂਦੀ ਹੈ ਪੰਜਾਬ ਦੇ ਵਿੱਚ? ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ, ਕਿਉਂ ਖਾਂਦੀ ਹੈ ਮਾਰਾਂ?
ਮੈਨੂੰ ਲੱਗਦਾ ਹੈ ਕਿ ਕਈ ਜਗ੍ਹਾ ਤੇ ਆਪਣੇ ਪੇਕਿਆਂ ਕਰਕੇ ਚੁੱਪ ਰਹਿੰਦੀਆਂ ਹੋਣਗੀਆਂ ਕਿ ਅਸੀਂ ਜੇ ਕੁਝ ਬੋਲਾਂਗੇ ਤੇ ਹੋ ਸਕਦਾ ਹੈ ਕਿ ਸਾਡੇ ਮਾਂ-ਪਿਓ ਨੇ ਜਿਨ੍ਹਾਂ ਨੇ ਇੰਨਾ ਪੈਸਾ ਲਾ ਕੇ ਤੋਰਿਆ ਹੋਏ, ਪਿਓ ਕਰਜ਼ਾ ਚੁੱਕ ਕੇ ਆਪਣੀ ਧੀ ਦਾ ਵਿਆਹ ਕਰਦਾ, ਉਹਨੂੰ ਹੁੰਦਾ ਕਿ ਮੇਰੇ ਰਿਸ਼ਤੇਦਾਰ, ਮੇਰੇ ਧੀ ਦੇ ਰਿਸ਼ਤੇਦਾਰ ਨਾ ਕਿਤੇ ਇਹ ਕਹਿ ਦੇਣ ਕਿ ਪਿਓ ਦੇ ਇੰਨਾ ਵਿਆਹ ਕੀਤਾ ਤੇ ਇਹਦੇ ਖਾਣ ਦੇ ਵਿੱਚ ਆਹ ਨੁਕਸ ਸੀ। ਭਾਵੇਂ ਵਿਆਹ 'ਚ ਜਿੰਨਾ ਮਰਜ਼ੀ ਪਿਓ ਕਰ ਲੇ, ਨੁਕਸ ਹਰ ਇੱਕ ਨੇ ਕੱਢਣੇ ਆ। ਭਾਵੇਂ ਜਿੰਨੇ ਮਰਜ਼ੀ ਪਿਓ ਉੱਚਾ ਕਰ ਲੇ ਨਾ, ਭਾਵੇਂ 10 ਲੱਖ ਲਾ ਲੇ, 20 ਲੱਖ ਲਾ ਲੇ, ਜਿਹਨੇ ਨਗੋਚ ਕੱਢਣੀ ਉਹਨੇ ਕੱਢ ਦੇਣੀ ਕਿ ਇਹਨਾਂ ਨੇ ਨਹੀਂ ਆਪਣੇ, ਇਹਨਾਂ ਦੇ ਤੇ ਆਹ ਚੀਜ਼ ਨਹੀਂ ਸੀ ਸਵਾਦ ਬਣੀ।
ਕੱਢ ਦੇਣੀ।
ਪਰ ਉਹ ਨਹੀਂ ਵੇਖਣਗੇ ਕਿ ਉਹ ਪਿਓ ਨੇ ਕਿੰਨੀ ਮਿਹਨਤ ਕੀਤੀ ਹੋਊਗੀ। ਤੇ ਉਹ ਧੀਆਂ ਹਮੇਸ਼ਾ ਚੁੱਪ ਕਰ ਜਾਂਦੀਆਂ ਨੇ ਕਿ ਅਸੀਂ ਆਪਣੇ ਬਾਪੂ ਦੀ ਇੱਜ਼ਤ ਕਰਕੇ, ਅਸੀਂ ਆਪਣੇ ਮਾਪਿਆਂ ਕਰਕੇ ਚੁੱਪ ਕਰ ਜਾਂਦੇ। ਪਰ ਮੈਨੂੰ ਲੱਗਦਾ ਕੁੜੀਆਂ ਨੂੰ ਚੁੱਪ ਨਹੀਂ ਰਹਿਣਾ ਚਾਹੀਦਾ। ਕਿੰਨੀ ਕੁ ਦੇਰ ਤੁਸੀਂ ਕੁੱਟ ਖਾ ਲਓਗੇ? ਇੱਕ ਦਿਨ ਤਾਂ ਆਖਿਰ ਦੇ ਵਿੱਚ ਮਰ ਜਾਓਗੇ ਤੁਸੀਂ ਕੁੱਟ ਖਾ ਖਾ ਕੇ।
ਮਰਦੀਆਂ ਪਈਆਂ, ਮਰ ਰਹੀ।
ਮਰ ਰਹੀਆਂ ਨੇ, ਕਮਰੇ ਦੇ ਵਿੱਚ ਕੁੜੀਆਂ ਦੀਆਂ ਲਾਸ਼ਾਂ ਲਟਕਦੀਆਂ ਮਿਲਦੀਆਂ ਨੇ ਪੱਖੇ ਦੇ ਨਾਲ।
ਤੁਸੀਂ ਤਾਂ ਰੋਜ਼ ਹੀ ਨਿਊਜ਼ ਕਰਦੇ ਹੋ, ਤੁਹਾਨੂੰ ਤੇ।
ਅਸੀਂ ਤਾਂ ਬਹੁਤ ਬਹੁਤ ਖਬਰਾਂ ਅਸੀਂ ਦੇਖਦੇ ਹਾਂ, ਰੂਹ ਤੱਕ ਹਿਲਾ ਦਿੰਦੀਆਂ ਨੇ ਉਹ ਧੀਆਂ। ਤੁਸੀਂ ਸੋਸ਼ਲ ਮੀਡੀਆ ਤੇ ਇੱਕ ਲੜਕੀ ਦੀ ਵੀਡੀਓ ਦੇਖੀ ਹੋਏਗੀ, ਅਨੰਦਪੁਰ ਸਾਹਿਬ ਵਾਲੇ ਪਾਸੇ ਦੀ ਸੀਗੀ। ਉੱਥੇ ਦੇਖਿਆ ਕੁੜੀ ਨੂੰ ਕਿਵੇਂ ਕਹਿੰਦੇ ਤੂੰ ਚਿਕਨ ਬਣਾਉਣਾ, ਕੁੜੀ ਮਨਾ ਕਰਦੀ ਸੀ ਤੇ ਉਹਨੇ ਕਿਵੇਂ ਆਪਣੀ ਸਾਰੀ ਜ਼ਿੰਦਗੀ ਖਤਮ ਕਰ ਲਈ। ਉਹਨੂੰ ਆਪ ਜ਼ਹਿਰ ਦਿੱਤਾ ਕੁੜੀ ਨੂੰ ਸਹੁਰੇ ਵਾਲਿਆਂ ਨੇ।
ਕਿਉਂ? ਕਾਰਨ?
ਕਾਰਨ ਉਹਨੂੰ ਕੋਈ ਵੀ ਨਹੀਂ, ਬਸ ਉਹਦੀ ਕੁੱਟਮਾਰ ਕਰਦੇ ਸੀ, ਉਹਨੂੰ ਕਹਿੰਦੇ ਸੀ ਤੂੰ ਚਿਕਨ ਬਣਾ, ਤੂੰ ਮੀਟ ਬਣਾ। ਉਹਦੇ ਤੋਂ ਬਾਅਦ ਕੁੜੀ ਨੂੰ ਜ਼ਹਿਰ ਦੇ ਕੇ ਉਹਨੂੰ ਆਪ ਆਪਣੇ ਹੱਥੀਂ ਸਹੁਰੇ ਵਾਲਿਆਂ ਨੇ।
ਕਿੰਨੇ ਦਿੱਤਾ ਜ਼ਹਿਰ? ਕਿੰਨੇ? ਤੇ ਕੋਈ ਉਹਨਾਂ ਤੇ ਕੇਸ ਨਹੀਂ ਹੋਇਆ?
ਕੋਈ ਕੁਛ ਨਹੀਂ, ਰੌਲਾ ਬਹੁਤ ਪਿਆ। ਪਰ ਤੁਸੀਂ ਵੇਖੋ ਉਹੀ ਧੀਆਂ ਨੇ ਨਾ ਜਿਨ੍ਹਾਂ ਨੂੰ ਮਾਪੇ ਕਿੰਨੇ ਲਾਡਾਂ ਨਾਲ, ਚਾਵਾਂ ਨਾਲ। ਉਹ ਕੁੜੀ ਦੀ ਸੋਸ਼ਲ ਮੀਡੀਆ ਤੇ ਤੁਸੀਂ ਵੀਡੀਓ ਵੇਖਿਓ, ਜਦੋਂ ਹੱਸਦੀ ਹੈ ਨਾ ਕੁੜੀ, ਤੇ ਉਹ ਕੁੜੀ ਦਾ ਸੀਨ ਚੇਤੇ ਕਰੀ।
ਆ ਪਿੱਛੇ ਜਿਹੇ ਆਈ ਸੀ ਕੁੜੀ, ਜਿਹੜਾ ਹੁਣੇ ਰੀਸੈਂਟ ਵਿਆਹ ਹੋਇਆ ਸੀਗਾ, ਕਿੰਨੀ ਪਿਆਰੀ ਸੀ।
ਹਾਂ ਹਾਂ, ਤੇ ਉਹ ਕੁੜੀ ਕਿੰਨੀ ਖੁਸ਼ ਸੀ ਵੀ ਮੇਰਾ ਵਿਆਹ ਹੋਣ ਜਾ ਰਿਹਾ ਤੇ ਮੈਨੂੰ ਕਿੰਨਾ ਕਿੰਨਾ ਉਹਨੂੰ ਹਲੇ ਤੇ ਉਹਦੇ ਚਾਅ ਵੀ ਨਹੀਂ ਪੂਰੇ ਹੋਏ ਹੋਣੇ।
ਮੈਨੂੰ ਲੱਗਦਾ ਵੀ ਅੱਜ ਕੱਲ੍ਹ ਤੇ ਮੁੰਡੇ ਬਹੁਤ ਪੜ੍ਹੇ ਲਿਖੇ ਆ, ਮੁੰਡੇ ਇਹੋ ਜਿਹੀ ਗੱਲਾਂ ਕਿਵੇਂ ਕਰ ਸਕਦੇ ਆ? ਚਲੋ ਆਪਾਂ ਸੱਸ ਸਹੁਰਿਆਂ ਨੂੰ ਮੰਨਿਆ ਪੁਰਾਣੇ ਜ਼ਮਾਨਿਆਂ ਦੇ ਹੋਣਗੇ, ਬਟ ਸ਼ਹਿਰਾਂ 'ਚ ਇਹ ਗੱਲਾਂ ਨਹੀਂ ਹੈ, ਚੰਡੀਗੜ੍ਹ 'ਚ ਇਹ ਗੱਲਾਂ ਨਹੀਂ ਹੈ, ਬੰਬੇ ਇਹ ਗੱਲਾਂ ਨਹੀਂ ਹੈ, ਪਿੰਡਾਂ ਦੇ ਵਿੱਚ ਇਹ ਬਹੁਤ ਜ਼ਿਆਦਾ ਹੈ। ਮੈਂ ਤਾਂ ਹੀ ਕਿਹਾ ਨਾ ਵੀ ਜੇ ਤੁਸੀਂ ਨੂੰਹਾਂ ਨੂੰ ਧੀਆਂ ਬਣਾ ਲਓ ਤੇ ਅੱਧੇ ਕਲੇਸ਼ ਖਤਮ ਹੋ ਜਾਣ, ਤੇ ਜਿਨ੍ਹਾਂ ਨੇ ਉਸ ਧੀ ਨੂੰ ਮਾਰਿਆ, ਨੂੰਹ ਨੂੰ ਆਪਣੀ ਨੂੰ, ਉਹਨਾਂ ਦੀ ਆਪਣੀ ਧੀ ਦੇ ਨਾਲ ਏਦਾਂ ਹੋਵੇ ਤਾਂ ਫਿਰ?
ਹੂੰ। ਆਪਣੀ ਧੀ ਤੇ ਆਈ ਗੱਲ ਥੋੜਾ ਕੋਈ ਬਰਦਾਸ਼ਤ ਕਰਦਾ।
ਤੇ ਉਹ ਵੀ ਤੇ ਕਿਸੇ ਦੀ ਧੀ ਸੀ ਨਾ।